ਹਾਂਜੀ ਮਿੱਤਰੋ, ਆਪਣਾ ਜਿਹੜੇ ਚੈਨਲ ਦੇ ਉੱਤੇ ਸਟ੍ਰਾਈਕ ਵੱਜ ਗਈ ਸੀਗੀ, ਜਿਹਦਾ ਕਰਕੇ ਹੁਣ ਇੰਨੇ ਦਿਨ ਆਪਣੇ ਜਿਹੜੀ 6-7 ਦਿਨ ਜਿਹੜੀ ਆਪਣੀ ਵੀਡੀਓ ਨਹੀਂ ਪਈ। ਤੇ ਹੁਣ ਅੱਜ ਦੇਖੋ, ਹੋਪਫੁਲੀ ਅੱਜ ਜਿਹੜੀ ਸਟ੍ਰਾਈਕ ਖਤਮ ਹੋ ਜਾਊਗੀ, ਜਿਹਦਾ ਕਰਕੇ ਆਪਣਾ ਹੁਣ ਕੰਟੀਨਿਊ ਵਲੌਗ ਆਣਗੇ ਤੇ ਕੁਛ ਇਦਾਂ ਦਾ ਨਹੀਂ ਕੀਤਾ ਜਾਏਗਾ ਫੇਰ ਦੁਬਾਰਾ ਜਿਹੜੀ ਆਪਣੀ ਸਟ੍ਰਾਈਕ ਵੱਜੇ ਜਾਂ ਆਪਣੀ ਵੀਡੀਓ ਰੁਕੇ। ਤੋ ਸਾਡੇ ਨਾਲ ਨਵੀ ਭਾਈ ਇੱਧਰ ਪਤੰਗ ਵਧਾ ਰਹੇ ਆ। ਆਹ ਦੇਖੋ, ਕਿਹੜੀ ਕਿਹੜੀ ਡੋਰ ਨਾਲ ਵਧਾ ਰਹੇ ਆ?
Red panda.
Red ਪਾਂਡਾ। ਹੁਣ ਉਹ ਚੈੱਕ ਕੀਤੀ ਜਾਏਗੀ। ਉਹ ਦੇਖੋ ਪਤੰਗ ਵੱਧ ਰਹੇ। ਇੱਕ ਆ ਸਾਡੇ ਕੋਲ ਤੇ ਆਹ ਦੇਖੋ ਲੱਗੇ ਸਾਰੇ ਕੋਠੇ ਤੇ ਅੱਜ, ਕਿਉਂਕਿ ਸੰਡੇ ਆ, ਸੰਡੇ ਕਰਕੇ ਫਿਰ ਸਾਰੇ ਕੋਠੇ ਦੇ ਉੱਤੇ ਹੁੰਦੇ ਆ। ਤੇ ਬਾਕੀ ਕੋਈ ਨਹੀਂ, ਮਿਲਦੇ ਆ। ਨਾਲੇ ਗ੍ਰਿਸ਼ੀ ਨੂੰ ਵੀ ਆਪਾਂ ਬੁਲਾਉਂਦੇ ਆ ਸਾਰਿਆਂ ਨਾਲ।
ਤੇ ਹਾਂਜੀ ਗਾਇਸ, ਹੁਣ ਅਸੀਂ ਆ ਚੁੱਕੇ ਹਾਂ ਸਕੂਲੇ ਤੇ ਅਸੀਂ ਬੈਟ ਬਾਲ ਖੇਡ ਰਹੇ ਹੁਣ। ਸਾਡੇ ਯੂਵੀ ਭਾਈ ਚੜ੍ਹੇ ਆ ਬੈਟਿੰਗ ਤੇ। ਯੂਵੀ, ਓ ਆਊਟ।
तो अभी तीसरे ओवर की दूसरी बॉल।
ਮੈਂ ਕਿਹਾ ਸਾਡੇ ਯੂਵੀ ਭਾਈ ਬੈਟ ਬਾਲ ਖੇਡ ਰਹੇ ਆ, ਹੁਣ ਬੈਟਿੰਗ ਤੇ ਚੜ੍ਹੇ ਆ।
और ये रह गया। तो ये है मेरी टीम और मैं हूं उनका कप्तान। और ये दूसरी तीसरी बॉल चली गई है और ये चौका हो गया है पूरे 25 स्कोर के साथ। ये तीसरा ओवर कंप्लीट। तीसरे ओवर में ये शख्स फिर से आ गया है तीसरा ओवर खिलाने और ये कुछ लेकर आया खाने के लिए। अच्छी बात है। चलो, इसके बाद तीसरे ओवर की पहली स्कोर 38 स्कोर है, 31 स्कोर। और ये दूसरी बॉल और ये रनिंग हो चुकी है, लग गया। तो खिलाने जा रहे दूसरी बॉल। ओ यार, रह गया। ये रही बॉल।
ਮੁੰਡਾ ਮਾਰਾ ਕਰਕੇ ਕਹੀ ਜਾਂਦਾ, ਮੇਰੇ ਆਪਣੇ ਪੈਸੇ ਲੱਗੇ।
और ये चौका हो चुका है। 35, 36 स्कोर हो चुके हैं। 37, 37, 37। बॉल खिलाने जा रहा है ये शख्स। चौथी बॉल वाइड बॉल है ये भी। 38 स्कोर हो चुके हैं। और ये पंजवीं, चौथी बॉल फिर से। और उसके बाद
ਬਾਈ ਜੀ, ਆਪਣੀ ਬੋਲਿੰਗ ਹੋ ਗਈ ਹੈ ਤੇ ਹੁਣ ਆਪਣੀ ਚੱਲ ਰਹੀ ਬੈਟਿੰਗ ਆ। ਸਾਡੇ ਨਵੀ ਭਾਈ, ਉਹ ਸੋਬੀ ਪਕੌੜਾ।
ਜਿਹਦਾ ਕੋਈ ਦੀਨ ਇਮਾਨ ਨਹੀਂ ਆ। ਤੇ ਭਾਈ ਅਸੀਂ ਹਾਈਡ ਐਂਡ ਸੀਕ ਖੇਡ ਰਹੇ ਆ ਤੇ ਰਨੀਸ਼ ਦੀ ਵਾਰੀ ਆ ਤੇ ਅਸੀਂ ਲੁਕੇ ਪਏ, ਮੇਰੇ ਨਾਲ ਕਰਨਾ ਭਾਈ ਤੇ ਗ੍ਰਿਸ਼ੀ ਤੇ ਆਪਣਾ ਭਾਈ। ਹੁਣ ਦੇਖਦੇ ਆ ਜੀ।
ਕੈਮਰੇ ਦੀ ਲਾਈਟ ਦਾ ਹੁਣ
ਕੋਠੇ ਤੇ ਚੜ੍ਹਿਆ ਪਿਆ।
ਭਾਈ, ਭਈਏ ਤਾਂ ਬੇਟਾ ਪਿਆ ਹੀ।
ਲੁਕਿਆ ਹੋਇਆ ਕਿਤੇ ਉਹ ਆ, ਕਿੱਥੇ ਲੁਕਿਆ ਤੂੰ? ਤੇ ਬਾਈ ਜੀ ਆ ਇੱਧਰ ਨੂੰ ਆ ਗਿਆ ਵਾ, ਦੇਖਦਾ ਦੇਖਦਾ ਉਹ ਪੂਰੀ ਉਹ ਵੀ ਗੱਲਬਾਤ ਐਂਡ ਕਰ ਰਿਹਾ। ਰਣੀਸ਼ ਆ ਗਿਆ ਭਈਆ, ਰਣੀਸ਼ ਆ ਗਿਆ, ਰਣੀਸ਼ ਆ ਗਿਆ। ਦੇਖੋ, ਉਹ ਬਾਹਰ ਖੜਾ ਪਿਆ ਵਾ, ਠੀਕ ਹੈ। ਤੇ ਹੁਣ ਦੇਖਦੇ ਦੇਖਦੇ ਆ ਕੀ ਹੁੰਦਾ। ਭਾਈ ਜੀ। ਤੇ ਇਹ ਸਾਰੇ ਮੇਰੇ ਨਾਲ ਭਾਈ। ਬੰਦਾ ਸਾਡਾ ਗਿਆ। ਇਹ ਦੋਵਾਂ ਬੰਨਿਓਂ ਦੇਖਦੇ ਆ। ਆਇਆ?
ਇੱਧਰ ਨੂੰ ਜਾਣਾ ਹੀ ਪੈਣਾ, ਰਿਸਕ ਲੈਣਾ ਹੀ।
ਜਾ, ਰਿਸਕ ਲੈ ਮਾੜਾ ਜਿਹਾ। ਤੋ ਬਾਈ ਜੀ ਦੇਖਦੇ ਆ। ਕਿੱਥੇ ਆ? ਕਿਉਂ, ਕੀ ਹੋਇਆ? ਬੁਲਾ ਲਿਆ ਉਹਨੂੰ ਉਹਨਾਂ ਨੇ। ਓਏ, ਇੱਥੇ ਨਾ, ਇੱਥੇ ਨਾ। ਆ ਗਿਆ?
ਨਹੀਂ, ਹਜੇ ਨਹੀਂ। ਮੈਂ ਦੇਖ ਕੇ ਆਉਂਦਾ, ਉਧਰੋਂ ਆਉਂਦਾ।
ਮੇਰੇ ਨਾਲ ਤਿੰਨੇ ਨਾਲ ਹੁਣ ਆ ਗਿਆ ਨਵੀ।
ਇਹਨੇ ਲਵਾ ਲੈਣਾ ਆਪਣੇ ਆਪ ਨੂੰ, ਦੇਖੀਂ। ਫੇਰ ਇਹਨੇ ਕਹਿਣਾ,
ਫੇਰ ਇਹਨੇ ਕਹਿਣਾ ਮੇਰੀ ਵਾਰੀ। ਹਾਂ, ਤੇ ਬਾਬਾ ਆਪਾਂ ਨੂੰ ਵੀ ਲੱਗ ਸਕਦਾ ਵਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਅੰਦਰ ਵੜ ਜਾਓ ਅੰਦਰ। ਓਏ ਓਏ, ਆ ਗਿਆ।
ਮੇਰੀ ਗੱਲ ਸੁਣ, ਆਪਾਂ ਇਹਨੂੰ ਟੋਰਚ
ਟੋਰਚ, ਨਹੀਂ, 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 ਐਨ।
ਜੀ ਅਸੀਂ ਘਰ ਚ ਆ ਗਏ ਆ। ਆਹ ਦੇਖੋ, ਅਸੀਂ ਬਾਹਰ ਹੀ ਨਿਕਲਣਾ।
ਮੈਨੂੰ ਲਵਾ ਲੈਣ ਦਿਓ, ਤੁਸੀਂ ਸਾਰੇ ਠੱਪਾ ਲਾ ਦਿਓ।
ਨਹੀਂ ਨਹੀਂ, ਚੁੱਪ।
ਨਹੀਂ ਨਹੀਂ ਨਹੀਂ, ਤੇ ਤੇਰੀ ਵਾਰੀ ਆ ਗਈ, ਤੈਨੂੰ ਬਹੁਤ ਘੁੰਮਣੇ ਪੈਣਾ। ਤੂੰ ਇਹ ਦੇਖ ਲੈ, ਆਏ ਕੰਨਾ ਵਾਹ। ਉਹ ਧਿਆਨ ਨਾਲ, ਧਿਆਨ ਨਾਲ, ਧਿਆਨ। ਖੜੇ ਹੋਏ ਆ। ਤੇ ਬਾਈ ਜੀ ਮੈਂ ਇੱਧਰ ਨੂੰ ਆ। ਚਲੋ, ਇਹ ਗਲਤ ਨਾਮ ਲੈ ਕੇ ਐਂ ਤਾਂ ਮੈਨੂੰ ਲੱਭ ਲਿਆ। ਚੱਲ ਕੋਈ ਨਹੀਂ, ਹੁੰਦਾ ਹੁੰਦਾ ਹੁੰਦਾ। ਆ ਗਏ ਆ, ਆ ਗਏ ਆ, ਆ ਗਏ।
ਓਏ ਯਾਰ, ਠੀਕ ਆ। ਉਹ ਕਿਹਨੂੰ ਗਏ?
ਕੀ ਵੈਸੇ ਇੱਕ ਗੱਲ ਆ, ਇਹਨੇ ਮੇਰਾ ਵੀ ਨਾਮ ਗਲਤ ਲਿਆ।
ਕੀ ਲਿਆ?
ਨਵੀ ਕਿਹਾ ਪਹਿਲਾਂ, ਬਾਅਦ ਚੋਂ ਨਿਤਿਨ ਭਾਈ ਕਿਹਾ।
ਹਾਂ, ਨਹੀਂ, ਇਹ ਹਰੀ ਮਿੱਟੀ ਹੁੰਦੀ ਆ।
ਹਾਂ, ਇਹ ਬਾਬਾ ਜੀ ਤੁਹਾਡੀ ਵਾਰੀ ਆਣੀ ਆ।
ਜਾ ਹੁਣੇ ਲੈ ਆ, ਇੰਨਾ ਟਾਈਮ ਤੇ ਤੂੰ।
ਆਹੋ, ਜਾ ਤੇ ਆ।
ਹਰੀ ਮਿੱਟੀ ਆਈ ਯਾਰ, ਦੇਖ ਤੂੰ ਇੱਥੇ ਵਾਰੀ ਦੇਖ।
ਏਦਾਂ ਥੋੜੀ ਹੁੰਦਾ ਭਰਾਵਾ, ਵਾਰੀ ਨਾਮ ਦਾ ਜਰਮ।
ਉਹ ਲੈ ਨਾਮ ਤੇ ਹੋਰ ਕੀ।
ਨਾਮ ਹੁੰਦਾ ਦੇ।
ਨਾਮ।
ਤੂੰ ਵੀ ਦੋ ਵਾਰੀ ਘਰ ਦੇ ਅੰਦਰ ਵੜੇ ਹੋ।
ਕਿਦਾਂ?
ਘਰ ਦੇ ਅੰਦਰ ਤਾਂ ਵੜੇ ਹੀ ਨਹੀਂ।
ਘਰ ਦੇ ਅੰਦਰ।
ਮੈਂ ਆਪ ਦੇਖਿਆ, ਦਰਵਾਜ਼ਾ ਬੰਦ ਕੀਤਾ ਇਹਨੇ।
ਅਸੀਂ ਤਾਂ ਆਪ ਇੱਧਰ ਸੀਗੇ, ਅਸੀਂ ਤਾਂ ਹੈ ਹੀ ਆਹ ਗਲੀ 'ਚ।
ਜਾਂ ਫਿਰ ਗਰੀਸ਼ ਸੀ।
ਪਤਾ ਨਹੀਂ, ਗਰੀਸ਼ ਨੇ ਦੁੱਧ ਲੈਣ।
ਗਰੀਸ਼ ਦੁੱਧ ਲੈਣ ਗਿਆ।
ਤੂੰ ਇੱਥੇ 10 ਗਿਣਦੇ ਆ, ਅਸੀਂ ਭੱਜਣ ਲੱਗੇ ਆ। ਇੱਥੇ ਗਿਣਦੇ।
ਰੁਕ ਜੀ, ਰੁਕ ਜੀ, 10 ਨਹੀਂ ਗਿਣਨੇ।